ਮੰਮੀ, ਮੈਂ ਤੁਹਾਨੂੰ ਇੱਕ ਗੱਲ ਕਵਾਂ?
ਦੱਸ ਪੁੱਤ, ਕਿਹੜੀ ਗੱਲ ਆ?
ਮੈਂ ਸੋਚਣ ਡਈ ਕਿ ਵਿਆਹ ਕਰ ਦਈਏ ਇਹਦਾ।
ਇਰਾਦਾ ਤੇ ਮੇਰਾ ਵੀ ਆ, ਰਿਸ਼ਤੇ ਬੜੇ ਆਉਣ ਡਏ ਆ।
ਤੁਹਾਨੂੰ ਵੀ ਪਤਾ ਵਾ, ਸਾਰਿਆਂ ਦੇ ਭਾਬੀਆਂ ਵਾ ਤੇ ਮੈਨੂੰ ਵੀ ਬੜਾ ਚਾਅ ਵਾ ਕਿ ਮੇਰੀ ਭਾਬੀ ਆਵੇ। ਚਾਅ ਰੀਝ ਕਿੰਨੇ ਹੁੰਦੇ ਆ।
ਨਾਲੇ ਤੇ ਚਾਰ ਰੀਝ ਪੁੱਤ ਹੁੰਦੇ ਆ, ਨਾਲੇ ਇਹ ਆ ਵੀ ਇਹਨੂੰ ਰੱਸੀ ਪੈ ਜੂਗੀ।
ਹਾਂਜੀ। ਇਹ ਤੇ ਗੱਲ ਸਹੀ ਹੈ।
ਏਦਾਂ ਕਰ ਵੀ ਮੈਂ ਨੀ ਕੱਲੀ ਨਾ ਹੀ ਜਾ, ਮੈਂ ਤੇਰੇ ਨਾਲ ਚੱਲ ਜਾਂਦੀ ਹਾਂ।
ਨਹੀਂ ਨਹੀਂ ਮੰਮੀ, ਮੈਂ ਹੁਣੇ ਤੇ ਆਈ ਨਾ, ਲਾਗੇ ਤੇ ਘਰ ਵਾ, ਕਿਹੜਾ ਦੂਰ ਆ।
ਹੈਂ, ਲਾਗੇ ਆ, ਪਰਾਂ ਸੜਕ ਪਾਰ ਕਰਨੀ ਆ, ਫਿਰ ਵੀ ਹੈ ਹੀ ਆ। ਤੇ ਮੈਂ ਚੱਲ ਜਾਂਦੀ, ਮੈਂ ਬਾਹਰ ਖਲੋਵਾਂਗੀ ਤੇ ਤੂੰ ਕੰਮ ਦੱਸ ਆਈ।
ਉਹ ਨਹੀਂ ਨਹੀਂ ਮੰਮੀ, ਤੁਸੀਂ ਆਉਂਦਿਆਂ ਨੂੰ ਕੰਮ ਕਰ ਲਓ ਹਾਂ ਜਿਹੜਾ ਕਰਨ ਵਾਲਾ ਵਾ।
ਹੂੰ ਲੈ।
ਉੱਥੇ ਕਿਹੜਾ ਟਾਈਮ ਵੱਧ ਲੱਗਣਾ।
ਮੇਰੀ ਗੱਲ ਸੁਣ, ਕਿਸੇ ਨੂੰ ਪਤਾ ਤਾਂ ਨਹੀਂ ਲੱਗਾ ਫੋਨ ਜਦੋਂ ਮੈਂ ਕੀਤਾ ਸੀ?
ਫੋਨ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਕਿ ਜੇ ਮੈਂ ਉਧਰੋਂ ਲਾਵਾਂ ਤੇ ਫੇਰ ਤੁਸੀਂ ਕਰਿਆ ਕਰੋ।
ਆਹੋ।
ਰੁਪਿੰਦਰ, ਰੁਪਿੰਦਰ,
ਆ ਗਈ ਮੰਮੀ।
ਸਬਜ਼ੀ ਬਣ ਗਈ ਆ?
ਹਾਂਜੀ, ਸਬਜ਼ੀ ਤੇ ਬਣ ਗਈ ਆ ਤੇ ਉਹ ਆਟਾ ਵੀ ਥੋੜਾ ਆ।
ਹੂੰ ਥੋੜਾ।
ਤੇ ਏਦਾਂ ਕਰੋ, ਨਹੀਂ ਤੇ ਚਾਚੀ ਘਰੋਂ ਲੈ ਆਓ ਹਾਂ ਥੋੜਾ ਜਿਹਾ।
ਚਲੋ ਉਹ ਤੇ ਫਿਰ ਲੈ ਆਉਂਦੇ ਆ, ਪਹਿਲੋਂ ਦੱਸਣਾ ਸੀ ਪੁੱਤ, ਲਿਆ ਹੀ ਲੈਂਦੇ।
ਪਹਿਲਾਂ ਕੀ, ਮੈਂ ਤਾਂ ਹੁਣ ਆਟਾ ਗੁੰਨਣ ਲੱਗੀ ਤੇ ਫੇਰ ਲੱਗੀ ਸੀ ਵੇਖਣ, ਉਹ ਤਾਂ ਹੈ ਹੀ ਥੋੜਾ ਜਿਹਾ ਵਾ।
ਅੱਛਾ। ਆਹੋ, ਤੇ ਫਿਰ ਹੁਣ ਚੱਲ ਕੋਈ ਨੀ, ਹੁਣ ਲੈ ਆਉਂਦੇ ਆ, ਫਿਰ ਪਿਹਾ ਲੈਂਦੇ ਆ ਮੁੜ ਕੇ। ਹੁਣ ਦਾ ਡੰਗ ਤੇ ਲਿਆ ਕੇ ਚੱਲ ਕਰ ਲਾਂਗੇ, ਕੋਈ ਗੱਲ ਨੀ।
ਅਸਲ ਕਰਨ ਨੂੰ ਕਹਿਣਾ ਸੀ ਨਾ।
ਆਹੋ, ਉਹਨੂੰ ਕਹਿੰਦੀ ਆ, ਕਰਨ ਨੂੰ ਘਲਾਵਾਂਗੀ।
ਇਹ ਕੰਮੀ ਘਰ ਦੇ ਕੰਮ ਵੱਲ ਤੇ ਧਿਆਨ ਦਿੰਦਾ ਹੀ ਨਹੀਂ ਆ ਮਾਸਾ ਵੀ, ਸਾਰਾ ਦਿਨ ਬਸ ਫਿਰਨ ਵੱਲ ਹੀ ਆ ਉਹਦਾ।
ਨਿਆਣੇ ਏਦਾਂ ਹੀ ਕਰਦੇ ਮੁੰਡੇ, ਕੀ ਬੰਦਾ ਆਖੇ ਹੁਣ, ਸਿਆਣਾ ਬਿਆਣਾ ਹੋਇਆ ਵਾ, ਕੀ ਮੈਂ ਉਹਨੂੰ ਘੜੀ ਘੜੀ ਆਖਾਂ, ਫਿਰ ਗੁੱਸਾ ਕਰੂਗਾ।
ਮੰਮੀ ਹੈ ਤੇ ਸਹੀ ਆ, ਪਰ ਤੁਸੀਂ ਕਹਿਣਾ ਵਾ, ਹੋਰ ਕਿਹਨੇ ਕਹਿਣਾ ਵਾ।
ਕਹਿੰਦੀ ਤੇ ਮੈਂ ਪੁੱਤ ਹੈਗੀ ਆ, ਹੌਲੀ ਹੌਲੀ ਤੇ ਸਮਝਾਉਂਦੀ ਆ ਵੀ ਪੁੱਤ ਫਿਰਨਾ ਘੱਟ ਕਰਦੇ, ਘੱਟ ਕਰਦੇ, ਨਹੀਂ ਫਿਰੀਦਾ ਹੁੰਦਾ ਜ਼ਿਆਦਾ, ਘਰ ਦੇ ਕੰਮ ਵੱਲ ਧਿਆਨ ਦਿਆ ਕਰ, ਕੰਮ ਤੇ ਸਾਰਾ ਤੇਰੇ ਸਿਰ ਤੇ ਆ ਤੇ ਤੇਰੇ ਤੋਂ ਬਿਨਾਂ ਕਰਨਾ ਕਿਹਨੇ ਆ?
ਨਾ। ਉਹੋ ਹੀ ਨਾ, ਜ਼ਿੰਮੇਵਾਰੀ ਜ਼ਿੰਮੇਵਾਰੀ ਤਾਂ ਸਮਝਦਾ ਨਹੀਂ ਆ, ਉਹ ਤੁਹਾਡੇ ਸਿਰ ਤੇ ਸੁੱਟ ਦਿੰਦਾ ਵੀ ਚੱਲ ਮੰਮੀ ਨੇ ਕਰ ਹੀ ਲੈਣਾ ਵਾ।
ਨਿਆਣਾ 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 ਵਾ ਨਾ ਅਜੇ ਪੁੱਤ, ਨਿਆਣਾ ਕਰਕੇ ਆ, ਨਹੀਂ ਤੇ ਆਪੇ ਸਮਝ ਆ ਜਾਣੀ ਆ, ਤੂੰ ਵੇਖ ਤੇ ਸਹੀ, ਆਪੇ ਸਮਝਾਂ ਆ ਜਾਣੀਆਂ ਸਾਰੀਆਂ।
ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ।
ਵੀ ਮੈਨੂੰ ਸੂਟ ਲੈ ਦੋ ਹਾਂ ਦੋ ਕੁ, ਬਸ ਇਹੀ ਉਦਣ ਦੇ ਇਹੀ ਪਾਉਣ ਡਈ ਆ।
ਪੁੱਤ ਮੈਂ ਤੈਨੂੰ ਪਹਿਲੋਂ ਆਖਿਆ ਸੀ, ਤੈਨੂੰ ਪਹਿਲੋਂ ਕਿਹਾ ਸੀ ਵੀ ਪੁੱਤ ਸਾਡੇ ਕੋਲ ਪੜ੍ਹਾਉਣ ਦੀ ਹਿੰਮਤ ਹੈ ਨਹੀਂ, ਕਿਉਂ ਮੈਨੂੰ ਪਤਾ ਸੀ ਜਦੋਂ ਸਕੂਲੇ ਜਾਣਾ ਤੇ ਕੱਪੜਾ ਵੀ ਚੰਗਾ ਚਾਹੀਦਾ, ਜੁੱਤੀ ਵੀ ਚੰਗੀ ਚਾਹੀਦੀ, ਸਭ ਕੁਝ ਚਾਹੀਦਾ ਵਾ।
ਨਹੀਂ, ਦੋ ਕੁ ਲੈ ਦੋ ਫਿਰ, ਇਹ ਕਿ ਸੀਜ਼ਨ ਲੰਘ ਜਾਣਾ, ਗਰਮੀਆਂ ਲੰਘ ਜਾਣੀਆਂ ਵਾ।
ਅਜੇ ਹੁਣ ਤੇ ਫੀਸ ਤਾਰੀ ਆ ਤੇ ਹੁਣ ਸੂਟ ਕਿੱਥੋਂ ਆਉਣੇ ਆ, ਤੈਨੂੰ ਪਤਾ ਹੀ ਆ। ਉਹ ਉਹਨੂੰ ਕਿ ਘੜੀ ਘੜੀ ਮੈਂ ਕਵਾਂ, ਉਹ ਵਿਚਾਰਾ ਕਿੱਥੋਂ ਪੈਸੇ ਲਿਆਊਗਾ? ਹੈਂ, ਤੇ ਹੁਣ ਤੂੰ ਖਲੋ ਜਾ, ਕਣਕ ਕੁਣਕ ਆਉਂਦੀ ਆ ਤੇ ਫਿਰ ਤੈਨੂੰ ਚੱਲ ਵੱਧ ਬਣਾ ਦਾਂਗੇ ਇੱਕ ਅੱਧਾ।
ਮੰਮੀ, ਹੁਣ ਆਹ ਜਿਹੜੇ ਸੂਟ ਵਾ ਨੇ ਤੇ ਹੁਣ ਹੁਣ ਪੈਣੇ ਆ, ਹੁਣ ਅੱਗੇ ਗਰਮੀ ਹੋਈ ਜਾਂਦੀ ਆ ਤੇ ਗਰਮੀਆਂ ਵਾਲੇ ਤੇ ਮੇਰੇ ਕੋਲ ਹੈ ਹੀ ਨਹੀਂ ਕੋਈ ਵੀ।
ਚੱਲ ਵੇਖਦੇ ਆ ਫਿਰ, ਮੈਂ ਵੇਖਦੀ ਆ ਕੁਛ ਹਿਸਾਬ ਕਿਤਾਬ ਲਾਉਂਦੀ ਆ, ਪੁੱਛਦੀ ਆ ਮੁੰਡੇ ਨੂੰ ਵੀ ਕਿੱਦਾਂ ਕਰਨਾ ਵਾ, ਤੇ ਦੋ ਤੈਨੂੰ ਲਿਆ ਦਾਂਗੇ ਫਿਰ, ਹੋਰ ਕੀ ਕਰਨਾ।
ਦੋ ਲੈ ਦੋ ਚੱਲ ਇਹ ਕਿ ਮੁੜ ਕੇ ਗਰਮੀਆਂ ਲੰਘ ਜਾਣੀਆਂ ਆ।
ਹਾਂ, ਮੁੜ ਕੇ ਫਿਰ ਗਾਂਹ ਵੇਖੀ ਜਾਊ ਫਿਰ ਕਣਕੋਂ ਸਹੀ। ਹੁਣ
ਆ ਤੇ ਆਉਂਦਾ ਵਾ ਤੇ ਉਹਨੂੰ ਕਹੋ ਕਿ ਪਹਿਲਾਂ ਆਟਾ ਲਿਆ ਕੇ ਦੇ।
ਕੋਈ ਨੀ ਮੰਗਾਉਣੀ ਆਉਂਦਾ ਤੇ, ਕੋਈ ਗੱਲ ਨੀ, ਅਜੇ ਟਾਈਮ ਬਥੇਰਾ।
ਆਹੋ, ਹੁਣ ਜਿੰਨਾ ਕੁ ਹੈਗਾ ਓਨਾ ਕੁ ਮੈਂ ਕਰ ਲੈਨੀ ਆ ਤੇ ਬਾਕੀ ਉਹਨੂੰ ਕਹਿ ਵੀ ਲਿਆ ਦੋ।
ਚੱਲ ਕੋਈ ਗੱਲ ਨੀ। ਹਾਂ ਕਰ ਲਾ, ਕੋਈ ਨੀ ਆਉਂਦਾ ਤੇ ਮੰਗਾਉਣੀ ਆ।
ਚੰਗਾ।
ਪਤਾ ਨੀ ਨਾ, ਤੂੰ ਪਹਿਲੋਂ ਦੱਸ ਦਿੰਦੀ ਤੇ ਮੈਂ ਮੁੰਡੇ ਨੂੰ ਪੀਹਣ ਆਟਾ ਭਿਉਣ ਹੀ ਘਲਾ ਦਿੰਦੀ ਵੀ ਜਾ ਪੁੱਤ ਪਿਹਾ ਕੇ ਲੈ ਆ ਚੱਕੀ ਤੋਂ। ਤੂੰ ਵੀ ਉਦੋਂ ਦੱਸਣੀ ਜਦੋਂ ਮੁੱਕ ਜਾਂਦਾ ਵਾ ਭੜੋਲੀ ਚੋਂ ਤੇ ਫੇਰ ਦੱਸਣਾ।
ਆਹੋ ਆਹੋ, ਕੋਈ ਗੱਲ ਨਹੀਂ, ਆ ਗਿਆ ਮੈਂ, ਹੋ ਗਿਆ ਤਿਆਰ। ਆਹੋ, ਆ ਜੀ ਤੂੰ ਮੋਟਰਸਾਈਕਲ ਤੇ ਗਾੜੀ। ਚੰਗਾ ਚੰਗਾ।
ਲਵਲੀ ਕਿੱਥੇ ਚੱਲਿਆ ਵਾ?
ਉਹ ਡੈਡੀ ਜੀ ਜਾਣਾ ਕਿੱਥੇ ਆ, ਉਹ ਮੁੰਡੇ ਦਾ ਜਨਮ ਦਿਨ ਸੀ ਤੇ ਉਹ ਆਡੇ ਤੇ ਰੱਖੀ ਉਹਨਾਂ ਪਾਰਟੀ ਜੀ ਤੇ ਉੱਥੇ ਚੱਲਿਆ ਵਾਂ।
ਉਹ ਮੇਰੀ ਗੱਲ ਸੁਣ, ਮੈਂ ਤਾਂ ਸੋਚਿਆ ਸੀ ਤੈਨੂੰ ਛੁੱਟੀ ਆ ਤੇ ਘਰ ਦਾ ਕੋਈ ਕੰਮ ਕਰ ਲੈਨੇ ਆ, ਖਾਲੀਆਂ ਖਾਲਣ ਵਾਲੀਆਂ ਸੀ, ਕਣਕ ਨੂੰ ਪਾਣੀ ਲਾਉਣਾ ਸੀ।
ਉਹ ਹੈ ਤੇ ਛੁੱਟੀ ਆ ਤੇ ਤੁਸੀਂ ਭਾਜੀ ਨੂੰ ਲੈ ਜਾਓ ਨਾਲ।
ਭਾਜੀ ਚੰਗਾ ਲੱਗਦਾ ਵਾ? ਪ੍ਰਾਹੁਣੇ ਨੂੰ ਕੀ ਕਵਾਂ ਵੀ ਖਾਲੀਆਂ ਖਾ ਲਈਏ ਚੱਲ।
ਤੇ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਖਾ ਲਾਂਗੇ।
ਉਹ ਮੇਰੀ ਗੱਲ ਸੁਣ, ਕਿਤੇ ਜਵਾਬ ਹੀ ਦੇ ਦਿਆ ਕਰ ਮੁੰਡਿਆਂ ਨੂੰ ਵੀ ਮੇਰਾ ਅੱਜ ਹੈ ਨਹੀਂ ਟਾਈਮ।
ਉਹ ਹੁਣ ਉਹਨਾਂ ਨੇ ਸੱਦਿਆ ਵਾ ਤੇ ਮੈਂ ਉਹਨਾਂ ਨੂੰ ਦੱਸ ਕੀ ਕਵਾਂ?
ਤੇ ਉਹਨਾਂ ਨੂੰ ਫੋਨ ਤੇ ਕਹਿ ਦੇ ਵੀ ਆਹ ਮੇਰਾ ਟਾਈਮ।
ਮੇਰੇ ਕੋ ਨਹੀਂ ਕਿਹਾ ਜਾਂਦਾ, ਸਾਰੇ ਤੇ ਉੱਥੇ ਆਏ ਆ।
ਸਾਰੇ ਆਏ ਆ ਇੱਥੇ, ਤੂੰ ਪਖੰਡ ਫੜਿਆ ਵਾ।
ਲੈ,
ਉਹ ਲਵਲੀ, ਜੇ ਕਿਸੇ ਨੇ ਪੈਂਟ ਲੈਣੀ ਤੇ ਤੂੰ ਚੱਲ ਜਾਣਾ, ਜੇ ਕਿਸੇ ਨੇ ਕਮੀਜ਼ ਲੈਣੀ ਤੇ ਮੈਂ ਡੈਡੀ ਉੱਥੇ ਚੱਲਿਆ, ਕਿਤੇ ਜਵਾਬ ਹੀ ਦੇ ਦਿਆ ਕਰ।
ਉਹ ਡੈਡੀ ਹੁਣ ਤੁਸੀਂ ਵੀ ਤੇ ਕਹਿ ਹੀ ਦਿੰਦੇ ਆ, ਉਹ ਮੁੰਡੇ ਨੂੰ ਲੈ ਜਾ ਨਾਲ ਜੇ ਦੂਰ ਜਾਣਾ ਵਾ ਤੇ ਤੇ ਫਿਰ ਉਹਨਾਂ ਵੀ ਤੇ ਸੱਦਣਾ ਹੀ ਆ।
ਪਖੰਡ ਫੜਿਆ ਵਾ।
ਐਵੇਂ ਉਹ ਗੱਲ।
ਛੁੱਟੀ ਵਾਲੇ ਦਿਨ ਵੀ ਤੂੰ ਕਿਤੇ ਘਰ ਨਹੀਂ ਬਹਿਣਾ।
ਉਹ ਭਰਾ ਛੇਤੀ ਆ ਜਾਣਾ ਵਾ, ਅੱਧਾ ਘੰਟਾ ਲੱਗਣਾ ਵਾ ਉੱਥੇ।
ਤੇ ਉਹਨੂੰ ਹੁਣੇ ਦੇ ਜਵਾਬ।
ਤੁਸੀਂ ਸੁਲਾ ਸਫਾਈ ਨਾਲ ਵੀ ਕਿਤੇ ਜਾਣ ਦਿਆ ਕਰੋ ਕਿ ਨਹੀਂ?
ਤੇ ਰੋਜ਼ ਸੁਲਾ ਸਫਾਈ ਨਾ ਜਾਣਾ, ਲੜ ਕੇ ਜਾਣਾ ਵਾ।
ਓਏ ਉਹ ਤੇ ਜਾਈਦਾ ਵਾ ਕਾਲਜ, ਜੇ ਅੱਜ ਚਲੀ ਚੱਲਿਆ ਵਾ ਤੇ ਤੁਹਾਨੂੰ ਆਖਰ ਆ ਗਈ ਆ।
ਆ ਕਰ ਆ ਗਈ ਆ ਇੱਥੇ, ਤੇਰੀ ਮਾਂ ਨੇ ਤੈਨੂੰ ਚੜਾਇਆ ਭੂਏ, ਤੈਨੂੰ ਮੈਂ ਦੱਸਦਾ।
ਉਹ ਚੱਲ ਮੈਨੂੰ ਜਾਣ ਦਿਓ, ਮੈਂ ਛੇਤੀ ਆ ਜਾਊਂਗਾ।
ਜਾ ਫਿਰ ਠੱਠੇ ਖੂਹ 'ਚ ਪੈ। ਦੱਸ, ਰੋਜ਼ ਹੀ ਸ਼ਹਿਰ, ਰੋਜ਼ ਹੀ ਸ਼ਹਿਰ। ਅੱਜ ਛੁੱਟੀ ਆ ਤੇ ਡੈਡੀ ਸਵੇਰੇ ਆਹ ਕੰਮ ਕਰ ਲਾਂਗੇ ਤੇ ਫੇਰ ਕੱਪੜੇ ਪਾ ਕੇ ਤੁਰ ਪਿਆ। ਇਹਦਾ ਵੀ ਫਾਹ ਵੱਢਣਾ ਪੈਣਾ ਲੱਗਦਾ।
ਡੈਡੀ ਵੀ ਨਾ ਐਵੇਂ ਬੋਲਦਾ ਰਹਿੰਦਾ ਵਾ। ਏਦਾਂ ਕਰਨਾ, ਰੁਪਿੰਦਰ ਨੂੰ ਫੋਨ ਲਾਉਣਾ, ਉਹਨੂੰ ਪੁੱਛਾਂ ਭਲਾ ਕਿੱਥੇ ਆ। ਚੁੱਕਣ ਨਹੀਂ ਡਈ, ਕੀ ਗੱਲ ਹੋ ਗਈ ਆ ਯਾਰ? ਫੋਨ ਨਹੀਂ ਚੁੱਕਣ ਡਈ। ਹੋ ਸਕਦਾ ਮਾਤਾ ਨਾ ਕਿਤੇ ਲਾਗੇ ਹੋਵੇ। ਚੱਲ ਕੋਈ ਗੱਲ ਨਹੀਂ, ਆਪੇ ਵੇਖ ਕੇ ਕਰ ਦੂਗੀ। ਪਰ ਮੈਨੂੰ ਡੈਡੀ ਦੀ ਨਹੀਂ ਸਮਝ ਆਉਣ ਡਈ, ਦੱਸ ਵੀ ਪ੍ਰਾਹੁਣਾ ਵੀ ਤੇ ਘਰ ਹੀ ਬੈਠਾ ਵਾ, ਵੀ ਤੂੰ ਉਹਨੂੰ ਨਾਲ ਲੈ ਜਾ। ਜੇ ਉਹਨੂੰ ਘਰ ਜਵਾਈ ਬਣਾ ਹੀ ਲਿਆ ਵਾ ਤੇ ਉਹਦੇ ਕੋਲ ਹੁਣ ਕੰਮ ਹੀ ਕੋਈ ਨਹੀਂ ਕਰਾਉਣਾ, ਏਦਾਂ ਵਿਹਲੇ ਨੂੰ ਖਵਾਲੀ ਜਾਣੀਆਂ ਭਲਾ। ਉਹੀ ਗੱਲ, ਇਹਨਾਂ ਦਾ ਇਰਾਦਾ ਵਾ ਵੀ ਛੁੱਟੀ ਆ ਗਈ ਹੈ ਤੇ ਇਹਨੂੰ ਵਾਲੀਏ ਛੇਤੀ ਨਾਲ। ਇਹਨਾਂ ਨੂੰ ਛੁੱਟੀ ਬਾਰੇ ਦੱਸਿਆ ਨਹੀਂ ਕਰਨਾ, ਤਿਆਰ ਹੋ ਕੇ ਮੈਂ ਚੱਲ ਜਾ ਕਰਨਾ ਰੋਜ਼।
ਇਹਨਾਂ ਨੇ ਵੀ ਘਰ ਕੋਈ ਕੰਮ ਕਾਰ ਕਰਨਾ ਆਉਂਦਾ, ਕੱਪੜੇ ਨਾਲ ਤੁਰ ਪੈਂਦਾ, ਘਰ ਦਾ ਤੇ ਫਿਕਰ ਹੀ ਹੈ ਨਹੀਂ ਇਹਨੂੰ।
ਇਹਨਾਂ ਨੂੰ ਕੀ ਹੋ ਗਿਆ, ਬੋਲਣ ਡਏ ਆ? ਕੀ ਹੋਇਆ ਜੇ?
ਹੁਣ ਆ ਕੀ ਆ, ਪਾਏ ਕੱਪੜੇ ਤੇ ਫੇਰ ਤੁਰ ਪਿਆ ਵਾ।
ਕਿੱਥੇ ਗਿਆ ਵਾ? ਮੈਂ ਤਾਂ ਅੰਦਰ ਗਈ ਸੀ ਝਾੜੂ ਲਾਉਣ ਤੇ ਇੱਥੇ ਹੀ ਹੁਣੇ, ਤੇ ਕਿੱਧਰ ਨੂੰ ਚਲ ਗਿਆ ਵਾ?
ਇਹ ਮੁੰਡੇ ਕਿਸੇ ਦਾ ਜਨਮ ਦਿਨ ਵਾ ਤੇ ਮੈਂ ਤਾਂ ਉੱਥੇ ਚੱਲਿਆ, ਮੁੰਡੇ ਨਾਲ ਤੇ ਫੋਨ ਕਰਨ ਡਏ ਆ।
ਪਰ ਉਹਨੇ ਤਾਂ ਅੱਜ ਮੇਰੇ ਕੋਲ ਪੈਸੇ ਵੀ ਨਹੀਂ ਮੰਗੇ ਵੀ ਮੰਮੀ ਮੈਨੂੰ ਪੈਸੇ ਚਾਹੀਦੇ ਆ, ਚੁੱਪ ਕਰਕੇ ਚਲ ਗਿਆ ਫਿਰ।
ਉਹ ਕਹਿਣਾ ਵਾ ਮੰਮੀ ਨੂੰ ਪੁੱਛਿਆ ਵਾ ਤੇ ਮੈਂ ਫੇਰ ਚੱਲਿਆ।
ਉਹ ਮੈਨੂੰ ਨਹੀਂ ਪੁੱਛਿਆ ਬਾਬਾ, ਉਹਨੂੰ ਇਹ ਹੋਣਾ ਵਾ ਵੀ ਪਿਓ ਮੇਰੇ ਦੁਆਲੇ ਹਟ ਕੇ ਤੇ ਮਾਂ ਦੇ ਦੁਆਲੇ ਹੋ ਜਾਊਗਾ। ਮੈਨੂੰ ਨੀ ਨਾ ਪੁੱਛ ਕੇ ਗਿਆ, ਮੈਨੂੰ ਤਾਂ ਦੱਸਿਆ ਵੀ ਨਹੀਂ ਕਿੱਥੇ ਜਾਣਾ ਤੇ ਕਿੱਥੇ ਨਹੀਂ।
ਤੇ ਉਹਦੇ ਕੋਲ ਪੈਸੇ ਕਿੱਥੋਂ ਆਉਂਦੇ ਆ?
ਉਹ ਬਾਬਾ ਮੈਨੂੰ ਨਹੀਂ ਪੁੱਛਿਆ, ਮੈਂ ਝੂਠ ਬੋਲਣਾ ਸੀ। ਹੁਣ ਇਹਦੇ ਮੈਂ ਅੰਦਰੋਂ ਝਾੜੂ ਲਾ ਕੇ ਆਈ ਆ ਤੇ ਮੈਂ ਕਿਹਾ ਚੱਲ ਆ ਨਾ ਕੱਪੜੇ ਦੇ ਖਿਲਰੇ ਜੋੜ ਲੈਂਦੀ ਆ।
ਮੈਂ ਤਾਂ ਸੋਚਿਆ ਰਾਤੀ ਮੈਨੂੰ ਕਹਿ ਡਿਆ ਮੈਨੂੰ ਅੱਜ ਛੁੱਟੀ ਆ ਤੇ ਸਵੇਰੇ ਜਾ ਕੇ ਆ ਬੱਬੀ ਦੇ ਕੰਮ ਕਰ ਲਾਂਗੇ।
ਹੁਣ ਇਹਦੇ ਵਿੱਚ ਮੇਰੇ ਵੱਸ ਦੀ ਗੱਲ ਆ? ਤੁਹਾਨੂੰ ਮੈਂ ਕਹਿੰਦੀ ਆ ਇਹਨਾਂ ਨੂੰ ਨੱਥ ਪਾ ਕੇ ਰੱਖੋ, ਆਪ ਤੁਸੀਂ ਕੁਝ ਕਹਿਣਾ ਨਹੀਂ ਹੁੰਦਾ, ਮੁੜ ਕੇ ਆ ਜਾ ਕੇ ਮੇਰੇ ਦੁਆਲੇ ਚੜ ਜਾਣਾ ਵਾ।
ਰਮਨ ਦਾੜੀ ਉਹਦੇ ਮੂੰਹ ਤੇ ਆਈ ਤੇ ਮੈਂ ਹੁਣ ਕੁੜਤਾ ਨੂੰ ਚੰਗਾ ਲੱਗਦਾ ਵਾ?
ਕੁੱਟੀ ਦਾ ਨਹੀਂ ਹੁੰਦਾ, ਪਿਆਰ ਨਾਲ ਸਮਝਾਈਦਾ ਹੁੰਦਾ ਵਾ।
ਪਿਆਰ ਨਾਲ ਤਾਂ ਫਿਰ ਮੈਂ ਸਮਝਾਇਆ।
ਤਮਾਸ਼ਾ ਲਾ ਕੇ ਲੋਕਾਂ ਨੂੰ ਨਹੀਂ ਦੱਸੀਦਾ ਵੀ ਸਾਡੇ ਘਰ ਵਿੱਚ ਆਹ ਕੰਮ ਹੋਣ ਡਿਆ ਵਾ, ਚੰਗੇ ਨੀ ਲੱਗੀਦਾ ਏਦਾਂ।
ਹੁਣ ਮੈਨੂੰ ਕਹਿਣ ਡਿਆ ਇਹ ਪ੍ਰਾਹੁਣੇ ਲੈ ਜਾਣਾ ਤੇ ਜਾ ਕੇ ਖਾਲੀ ਖਾ ਲਓ ਤੁਸੀਂ ਉੱਥੇ।
ਕਹਿਣਾ ਸ਼ਰਮ ਤੇ ਨਹੀਂ ਆਉਂਦੀ ਤੈਨੂੰ, ਚੱਪਣੀ 'ਚ ਨਾ ਪਾਣੀ ਪਾ ਕੇ ਨੱਕ ਡੋਬ ਕੇ ਮਰ ਜਾ। ਆਹ ਗੱਲ ਕਹਿੰਦਾ ਪ੍ਰਾਹੁਣੇ ਨੂੰ ਲੈ ਜਾ, ਪ੍ਰਾਹੁਣਾ ਤੁਹਾਡੀਆਂ ਖਾਲੀਆਂ ਸਾਫ਼ ਕਰਨ ਹੀ ਆਇਆ ਵਾ ਕਿ ਹੁਣ ਉਹਦੇ ਕੋਲ ਖਾਲੀਆਂ ਸਾਫ਼ ਕਰਾਇਓ, ਨਾਲੇ ਸ਼ਰੀਕਾਂ ਦੇ ਵਿੱਚ ਗੱਲਾਂ ਕਰਵਾਇਓ।
ਮੈਂ ਤਾਂ ਆਹ ਗੱਲ ਕਹੀ, ਮੈਂ ਕਿਹਾ ਚੰਗਾ ਲੱਗੂਗਾ ਪ੍ਰਾਹੁਣਾ ਤੇ ਖਾਲੀ ਸਾਫ਼ ਕਰਦਾ?
ਇਹਨੂੰ ਆ ਲੈਣ ਦੋ, ਇਹਦਾ ਤਾਂ ਮੈਂ ਇਲਾਜ ਕਰਦੀ ਆ ਨਾ ਜਿਹੜਾ ਤੂੰ ਗੰਦ ਪਾਇਆ ਵਾ। ਜੇ ਇਹੋ ਕੰਮ ਕਰਨੇ ਨਾ ਤੇ ਕਾਲਜੋਂ ਹਟ ਜਾ, ਪਿਓ ਆਪਣੇ ਨਾਲ ਕੰਮ ਕਰਾ ਪੜ੍ਹ ਕੇ ਜਿਹੜਾ ਤੂੰ ਪਟਵਾਰੀ ਲੱਗਣਾ ਵਾ।
ਕਿਸੇ ਨੇ ਪੈਂਟ ਲੈਣੀ ਆ, ਬੂਟ ਲੈਣੇ ਤੇ ਆਇਆ ਲਵਲੀ, ਆਇਆ ਲਵਲੀ।
ਚੱਲ ਕੋਈ ਗੱਲ ਨਹੀਂ, ਹੁਣ ਇਹਨੇ ਗਰਮ ਨਾ ਹੋ, ਉਹ ਤੇ ਚੱਲ ਗਿਆ। ਇੱਥੇ ਰੌਲਾ ਪਾ ਕੇ ਕਿਹਨੂੰ ਦੱਸਣਾ ਵਾ? ਬਹੁਤੇ ਗਰਮ ਨਾ ਹੋ, ਬਹੁ ਮੈਂ ਚਾਹ ਧਰੀ ਆ ਤੇ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਲਈ।
ਉਹ ਰਮਨ, ਉਹਨੂੰ ਸਮਝਾ ਥੋੜਾ ਬਹੁਤਾ, ਆਖੇ ਲੱਗੀਦਾ ਹੁੰਦਾ ਵਾ।
ਸਮਝਾਉਣਾ ਮੈਂ ਕੀ ਆ, ਫਿਰ ਵਿਆਹ ਕਰੋ ਇਹਦਾ ਤੇ ਫਾਹ ਵੱਢੋ, ਦੱਸਾਂ ਤੇ ਪੈਣ ਡਈਆਂ ਘਰ ਤੇ ਬਹੂਗਾ।
ਮੈਨੂੰ ਕਹਿ ਦਿੰਦੇ ਮੈਂ ਪੈਸਾ ਨਹੀਂ ਦਿੱਤਾ, ਤੇਰੇ ਕੋਲ ਪੈਸੇ ਲੈ ਕੇ ਤੇ ਫੇਰ ਹੀ ਜਾਂਦਾ ਵਾ, ਕਿੱਥੇ ਜਾਂਦਾ?
ਹਾਏ ਰੱਬਾ, ਅੱਜ ਮੇਰੇ ਕੋਲ ਪੈਸੇ ਨਹੀਂ ਖੜੇ। ਮੇਰੇ ਕੋਲ ਇਹਨੇ ਪਰਸੋਂ ਦੇ ਪੈਸੇ ਲਏ ਆ, ਉਹ ਵੀ ਮੈਂ ਦੋ ਸੌ ਰੁਪਈਆ ਦਿੱਤਾ, ਮੇਰੇ ਕੋਲ ਪੰਜ ਸੌ ਮੰਗਦਾ ਸੀ।
ਰਮਨ, ਰੋਜ਼ ਰੋਜ਼ ਇਹਦਾ ਖਰਚਾ ਵਾ ਤੇ ਉਹ ਦੋ ਸੌ ਰੁਪਏ ਨਾਲ ਦੋ ਤਿੰਨ ਦਿਨ ਹੋ ਗਿਆ ਤੇ ਦੋ ਸੌ ਲਈ ਖੜੀ ਜਾਂਦੇ ਆ।
ਮੇਰੀ ਇੱਕ ਗੱਲ ਸੁਣੋ, ਮੇਰੇ ਕੋਲ ਕਿੰਨੇ ਕ ਪੈਸੇ ਆ ਜਿਹੜੇ ਮੈਂ ਕੱਢ ਕੱਢ ਉਹਨੂੰ ਦੇਈ ਜਾਂਦੀ, ਕੱਢ ਕੱਢ ਦੇਈ ਜਾਂਦੀ ਆ?
ਔਰ ਰਮਨ, ਮੇਰੇ ਪਰਸੋਂ ਜੋ ਕੱਢ ਕੇ ਦੇਈ ਜਾਂਦੇ ਆ, ਮੈਨੂੰ ਨਹੀਂ ਪਤਾ।
ਲੈ ਹੱਦ ਹੋ ਗਈ ਆ, ਅੱਜ ਤੇ ਮੈਂ ਕੋਈ ਪੈਸਾ ਵੀ ਨਹੀਂ ਦਿੱਤਾ ਨਾ ਉਹਨੇ ਜਾਣ ਲੱਗਿਆ ਮੈਨੂੰ ਦੱਸਿਆ ਹੀ ਆ, ਇਹ ਉਦਾਂ ਹੀ ਮੇਰੇ ਦਿਵਾਲੇ ਹੋ ਗਏ ਆ।
ਚੱਲ ਏਦਾਂ ਕਰਦੀ ਆ, ਮੰਮੀ ਹੁਣ ਆਉਂਦੇ ਆ ਨਾ ਤੇ ਉਹਨਾਂ ਨੂੰ ਇਹ ਕਹਿੰਦੀ ਆ ਕਿ ਮੈਂ ਨਾ ਜੋਤ ਘਰੇ ਜਾਣਾ ਵਾ, ਹੁਣ ਹੋਰ ਤਾਂ ਕੋਈ ਬਹਾਨਾ ਲੱਗਣਾ ਨਹੀਂ ਆ। ਤੇ ਕਿ ਵੀ ਇੱਕੋ ਗੱਲ ਕਰੀ ਜਾਣ ਦਿਆ ਆ ਕਿ ਛੇਤੀ ਆ ਛੇਤੀ ਆ, ਮੈਂ ਦੱਸ ਹੁਣ ਕੀ ਕਰਾਂ। ਇੱਕ ਪਹਿਲਾਂ ਵੀ ਨਾ ਫੋਨ ਵੀ ਉਸੇ ਟਾਈਮ ਲਾ ਦਿੰਦਾ ਆ ਵੀ।
ਰੁਪਿੰਦਰ,
ਹਾਂਜੀ ਅੰਮੀ।
ਕੀ ਕਰਨ ਡਈ ਆ? ਫੋਨ ਕਿਹਦਾ ਆਉਣ ਡਿਆ ਸੀ?
ਕੁਛ ਨੀ, ਉਹ ਜੋਤ ਦਾ ਫੋਨ ਆਉਣ ਡਿਆ ਸੀ।
ਕੀ ਆਂਦੀ ਆ?
ਆ ਲਓ ਫੋਨ ਆਪਣਾ।
ਜੋਤ ਕੀ ਆਂਦੀ ਆ?
ਕਹਿਣਾ ਕੀ, ਉਹ ਕਹਿੰਦੀ ਵੀ ਘਰੇ ਆ।
ਕਿਉਂ?
ਉਹ ਕੰਮ ਜਿਹਾ ਇੱਕ ਮਿਲਿਆ ਸੀ ਸਕੂਲ ਤੋਂ ਤੇ ਉਹਨੂੰ ਪਤਾ ਨਹੀਂ ਲੱਗਣ ਦਿਆ ਤੇ ਮੈਨੂੰ ਆਖਣ ਦੀ ਕਿ ਦੱਸ ਜਾ ਮਾੜਾ ਜਿਹਾ ਆ ਕੇ, ਤੇ ਹੁਣ ਮੈਂ ਆਪਣੀਆਂ ਬੁੱਕਸ ਲੈ ਜਾਂਦੀ ਆ ਨਾ ਨਾਲ ਤੇ ਉਹਨੂੰ ਫਿਰ ਦੱਸ ਆਉਂਦੀ ਆ ਜਾ ਕੇ।
ਅੱਛਾ। ਹਾਂ। ਅੱਛਾ। ਅੱਛਾ। ਚੱਲ ਵੇਖ ਲਾ ਫਿਰ, ਜੇ ਜਾਣਾ ਤੇ ਛੇਤੀ ਆ ਜੀ।
ਬਸ ਦੋ ਮਿੰਟ ਲੱਗਣੇ ਆ, ਹਾਂ ਲਾਗੇ ਤੇ ਘਰ ਵਾ, ਕਿਹੜੀ ਦੂਰ ਆ।
ਆਹੋ ਟੈਮ ਆਹੋ, ਟੈਮ ਨਾ ਬਹੁਤਾ ਲਾਈ, ਚੰਗਾ।
ਆਹੋ, ਬਾਕੀ ਸਾਰਾ ਕੰਮ ਹੋ ਗਿਆ ਵਾ ਤੇ ਬਸ ਬਾਕੀ ਮੈਂ ਆ ਕੇ ਕਰ ਲੈਨੀ ਆ।
ਆਹੋ, ਹੋ ਕੇ ਆ ਫਿਰ। ਚੱਲ ਕੋਈ ਗੱਲ ਨੀ, ਕੰਮ ਹੋ ਜਾਊਗਾ, ਕੋਈ ਨੀ, ਤੂੰ ਕੰਮ ਉਹਨੂੰ ਦੱਸ ਕੇ ਤੇ ਆ ਜਾ ਛੇਤੀ ਘਰ ਨੂੰ। ਏਦਾਂ ਕਰ ਵੀ ਮੈਂ ਨੀ ਇਕੱਲੀ ਨਾ ਹੀ ਜਾ, ਮੈਂ ਤੇਰੇ ਨਾਲ ਚੱਲ ਜਾਂਦੀ ਹਾਂ।
ਨਹੀਂ ਨਹੀਂ ਮੰਮੀ, ਮੈਂ ਹੁਣੇ ਤੇ ਆਈ ਨਾ, ਲਾਗੇ ਤੇ ਘਰ ਵਾ, ਕਿਹੜਾ ਦੂਰ ਆ।
ਆਹ ਲਾਗੇ ਆ, ਪਰਾਂ ਸੜਕ ਪਾਰ ਕਰਨੀ ਆ, ਫਿਰ ਵੀ ਹੈ ਹੀ ਆ। ਤੇ ਮੈਂ ਚੱਲ ਜਾਂਦੀ, ਮੈਂ ਬਾਹਰ ਖਲੋਵਾਂਗੀ ਤੇ ਤੂੰ ਉਹਨੂੰ ਕੰਮ ਦੱਸ ਆਈ।
ਉਹ ਨਹੀਂ ਨਹੀਂ ਮੰਮੀ, ਤੁਸੀਂ ਆਉਂਦਿਆਂ ਨੂੰ ਕੰਮ ਕਰ ਲਓ ਹਾਂ ਜਿਹੜਾ ਕਰਨ ਵਾਲਾ ਵਾ।
ਹੂੰ। ਲੈ,
ਉੱਥੇ ਕਿਹੜਾ ਟਾਈਮ ਵੱਧ ਲੱਗਣਾ ਘੱਟ ਲੱਗਣਾ ਆ, ਫਿਰ ਬਾਹਰ ਖਲੋਤੇ ਰਹੋਗੇ ਤੁਸੀਂ।
ਕਿੰਨਾ ਕੁ ਟਾਈਮ ਲਾ ਲਏਂਗੀ ਉੱਥੇ? ਦੱਸਣਾ ਹੀ ਆ ਉਹਨੂੰ।
ਉਹ ਕੋਈ ਨਹੀਂ ਮੰਮੀ, ਮੈਂ ਆ ਜਾਣਾ ਹੁਣੇ ਹੀ, ਬਸ ਪੰਜ ਮਿੰਟ ਲਾਉਣੇ ਆ ਸਾਰੇ।
ਚੱਲ ਵੇਖ ਲੈ ਫਿਰ, ਤੇਰੀ ਹੁਣ ਤੂੰ ਜਿੱਦ ਕਰਨੀ ਆ, ਮੈਂ ਤਾਂ ਆਂਦੀ ਮੈਂ ਤੇਰੇ ਨਾਲ ਚੱਲਨੀ ਆ, ਤੂੰ ਹੁਣ ਨਹੀਂ ਮੰਨਦੀ।
ਨਹੀਂ ਨਹੀਂ, ਮੈਂ ਆ ਜਾਣਾ ਹੁਣੇ ਹੀ।
ਚੱਲ ਹੋ ਕੇ ਆ ਫਿਰ ਛੇਤੀ, ਮੈਂ ਟਾਈਮ ਵੇਖ ਲੈਣਾ ਕਿੰਨੇ ਟਾਈਮ ਨਾਲ ਗਈ ਆ।
ਮੰਮੀ ਵੀ ਨਾ ਐਵੇਂ ਇੱਕੋ ਗੱਲ ਹੀ ਕਰੀ ਜਾਂਦੇ ਆ ਬਾਰ-ਬਾਰ, ਪਤਾ ਨਹੀਂ ਵੀ ਕੀ ਗੱਲ ਵਾ, ਇਹਨਾਂ ਨੂੰ ਸ਼ੱਕ ਜਿਹਾ ਹੋ ਗਿਆ ਵਾ ਕਿ ਜਾਂ ਉੱਦਾਂ ਹੀ ਮੈਨੂੰ ਕਹਿੰਦੇ ਮੈਂ ਨਾਲ ਜਾਂਦੀ ਆ। ਅੱਗੇ ਤੇ ਕਦੀ ਇਹਨਾਂ ਨੇ ਕਿਹਾ ਨਹੀਂ ਆ ਵੀ ਰੁਪਿੰਦਰ ਮੈਂ ਤੇਰੇ ਨਾਲ ਜਾਂਦੀ ਆ, ਅੱਗੇ ਮੈਂ ਇਕੱਲੀ ਜਾਂਦੀ ਆ। ਇਹ ਵੀ ਹੱਦ ਹੀ ਕਰਦੇ ਆ ਕਿਤੇ, ਪਤਾ ਹੀ ਆ ਵੀ ਘਰ ਸਾਡੇ ਇੱਦਾਂ ਦੇ ਆ ਤੇ ਜਾਣ ਜਾਣ ਕੇ ਐਵੇਂ ਰੋਜ਼ ਦਿਹਾੜੀ ਸਲਾਹ ਕਰਕੇ ਬਹਿ ਜਾਂਦੇ ਆ ਵੀ ਕਦੀ ਇੱਥੇ ਜਾਣਾ ਤੇ ਕਦੀ ਉੱਥੇ ਜਾਣਾ ਵਾ। ਸਿਆਪਾ ਜਿਹਾ ਹੁਣ ਆਉਣਾ ਵੀ ਛੇਤੀ।
ਇਹਦੇ ਵਾਲੀ ਤੇ ਨਾ ਊਂ ਹੀ ਹੱਦ ਹੀ ਹੋਈ ਆ, ਚੁੱਪ ਕਰਕੇ ਆਪ ਤੁਰ ਪੈਂਦਾ ਵਾ, ਇਹ ਮੇਰੇ ਦੁਆਲੇ ਹੋ ਜਾਂਦੇ। ਚੱਲ ਚਾਹ ਦਾ ਕੱਪ ਤੇ ਇਹਨਾਂ ਨੂੰ ਮੈਂ ਦਵਾਂ।
ਮੰਮੀ, ਕੀ ਹੋਇਆ ਵਾ? ਬੜੇ ਗੁੱਸੇ ਵਿੱਚ ਤੁਸੀਂ?
ਗੁੱਸੇ 'ਚ ਪੁੱਤ ਮੈਂ ਕੀ ਹੋਣਾ ਵਾ, ਚੁੱਪ ਕਰਕੇ ਤਿਆਰ ਹੋ ਕੇ ਤੇ ਨਿਕਲ ਗਿਆ ਈ ਓ। ਆਂਦਾ ਕਿ ਮੁੰਡੇ ਦਾ ਜਨਮ ਦਿਨ ਆ, ਉੱਥੇ ਚੱਲਿਆ। ਮੈਨੂੰ ਤਾਂ ਨਾ ਅੱਜ ਪੁੱਛਿਆ ਹੀ ਤੇ ਨਾ ਕੋਈ ਪੈਸਾ ਹੀ ਮੰਗਿਆ ਵਾ।
ਅੱਛਾ।
ਤੇ
ਆਹੋ, ਅੱਜ ਤੇ ਕਹਿੰਦੇ ਛੁੱਟੀ ਹੈ ਮੈਨੂੰ।
ਪਰਸੋਂ ਵੀ ਨਾ ਇਹਨੇ ਮੇਰੇ ਕੋਲ ਪੰਜ ਸੌ ਮੰਗਿਆ, ਮੈਨੂੰ ਦੋ ਸੌ ਰੁਪਈਆ ਦਿੱਤਾ। ਤੇ ਪਿਓ ਤੇਰਾ ਉਲਟਾ ਮੇਰੇ ਦੁਆਲੇ ਹੋਈ ਜਾਂਦਾ ਵਾ ਕਿ ਤੂੰ ਭੂਵੇ ਚੜਾਇਆ ਵਾ, ਤੂੰ ਉਹਨੂੰ ਪੈਸੇ ਦਿੰਦੀ ਆ।
ਮੰਮੀ, ਮੈਂ ਵੀ ਬੜਾ ਸਮਝਾਇਆ ਸੀ, ਪਰ ਸਮਝਦੇ ਨਹੀਂ, ਕੀ ਕਰੀਏ ਹੁਣ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨੂੰ ਅਕਲ ਕਦੋਂ ਆਉਣੀ ਆ। ਗਾੜੀਆਂ ਬਣਾ ਸਵਾਰ ਕੇ ਤੇਰੇ ਪਿਓ ਨੂੰ ਆਂਦਾ ਵੀ ਭਾਜੀ ਨੂੰ ਲੈ ਜਾਓ ਜੇ ਖਾਲੀਆਂ ਖਾ ਲੈਣੀਆਂ। ਤੇ ਮੈਂ ਕਿਹਾ ਚੱਪਣੀ ਚ ਨੱਕ ਡੋਬ ਕੇ ਉਹਨੂੰ ਕਹ ਮਰ ਜਾ, ਹਾਗਾ ਕਹਿਣਾ ਵਾ, ਸ਼ਰਮ ਨਹੀਂ ਆਉਂਦੀ? ਜਵਾਈ ਭਾਈ ਆ, ਖਾਲੀਆਂ ਖਾ ਲੈਣਾ ਆ ਤੁਹਾਡੀਆਂ ਉਹ।
ਆਹੋ, ਉਹ ਤੇ ਚੱਲ ਵਿਚਾਰੇ ਨਹੀਂ ਕਹਿੰਦੇ, ਮੂੰਹੋਂ ਥੋੜੀ ਕਹਿਣਾ ਉਹਨਾਂ ਨੂੰ।
ਪਰ ਇਹਨੂੰ ਅਕਲ ਆਉਣੀ ਚਾਹੀਦੀ ਆ ਵੀ ਮੈਂ ਆਪਣੇ ਪਿਓ ਦੇ ਨਾਲ ਉੱਠ ਕੇ ਤਾਂ ਕੰਮ ਕਰਵਾਵਾਂ।
ਮੰਮੀ, ਮੈਂ ਤੁਹਾਨੂੰ ਇੱਕ ਗੱਲ ਕਵਾਂ?
ਦੱਸ ਪੁੱਤ, ਕਿਹੜੀ ਗੱਲ ਆ?
ਮੈਂ ਸੋਚਣ ਡਈ ਕਿ ਵਿਆਹ ਕਰ ਦਈਏ ਇਹਦਾ।
ਇਰਾਦਾ ਤੇ ਮੇਰਾ ਵੀ ਆ, ਰਿਸ਼ਤੇ ਬੜੇ ਆਉਣ ਡਏ ਆ।
ਤੁਹਾਨੂੰ ਵੀ ਪਤਾ ਵਾ ਸਾਰਿਆਂ ਦੇ ਭਾਬੀਆਂ ਵਾ, ਤੇ ਮੈਨੂੰ ਵੀ ਬੜਾ ਚਾਅ ਵਾ ਕਿ ਮੇਰੀ ਭਾਬੀ ਆਵੇ। ਚਾਅ ਰੀਝ ਕਿੰਨੇ ਹੁੰਦੇ ਆ।
ਨਾਲੇ ਤੇ ਚਾਰ ਹੀ ਜੇ ਪੁੱਤ ਹੁੰਦੇ ਆ, ਨਾਲੇ ਇਹ ਆ ਵੀ ਇਹਨੂੰ ਰੱਸੀ ਪੈ ਜੂਗੀ।
ਹਾਂਜੀ।
ਇਹ ਤੇ ਗੱਲ ਸਹੀ ਹੈ, ਘਰ ਤੇ ਬਹਿਣਗੇ।
ਆਉਂਦਾ ਨਾ ਅੱਜ, ਇਹਦੇ ਨਾਲ ਕਰਦੀ ਆ ਗੱਲ ਵੀ ਰਿਸ਼ਤਾ ਆਉਣ ਡਿਆ ਵਾ ਤੇ ਮੈਂ ਹਾਂ ਕਰ ਦੇਣੀ ਆ। ਕੁੜੀ ਤੇ ਵੇਖਣੀ ਅਸੀਂ, ਇਹਦੀ ਪਸੰਦ ਨੂੰ ਅਸੀਂ ਕੀ ਕਹਿਣਾ?
ਹਾਂਜੀ, ਸਹੀ ਗੱਲ ਵਾ।
ਅਸੀਂ ਕਿਹੜੀ ਕਾਣੀ ਗੰਜੀ ਲੈ ਆਉਣੀ ਆ, ਅਕਸਰ ਅਸੀਂ ਵੀ ਸਵਾਦ ਦੀ ਵੇਖ ਕੇ ਲਿਆਉਣੀ, ਸਾਡੀ ਨਹੁੰ ਧੀ ਆ।
ਹਾਂਜੀ, ਇਹ ਤੇ ਗੱਲ ਹੈ ਵਾ।
ਤੇ ਜੇ ਇਹਦੇ ਵੱਲ ਵਹਿੰਦੇ ਰਹੇ ਨਾ, ਇਹਨੇ ਨੀ ਨਾ ਤੁਹਾਨੂੰ ਪਤਾ ਲੱਗਣ ਦੇਣਾ।
ਨਾਲੇ ਨਾਲੇ ਜ਼ਿੰਮੇਵਾਰੀਆਂ ਪਤਾ ਲੱਗੂਗਾ।
ਆਹ ਜਿਹੜਾ ਰੋਜ਼ ਨਿਕਲ ਜਾਂਦਾ ਵਾ, ਅਗਲੀ ਆਪੇ ਹਟਾਵੇ ਨਾ ਹਟਾਵੇ।
ਹਾਂਜੀ।
ਮੈਨੂੰ ਤਾਂ ਸੱਚੀ ਗੱਲ ਰੋਜ਼ ਗੱਲਾਂ ਸੁਣਨੀਆਂ ਪੈਂਦੀਆਂ ਤੇਰੇ ਪਿਓ ਕੋਲ।
ਨਾਲੇ ਮੈਂ ਤੁਹਾਨੂੰ ਦੱਸਣਾ ਸੀ ਕਿ ਅਸੀਂ ਚੱਲੇ ਹਾਂ ਸ਼ਹਿਰ।
ਚੱਲ ਮੈਂ ਚਾਹ ਬਣਾਈ, ਘੁੱਟ ਚਾਹ ਪੀ ਲਓ ਪਹਿਲਾਂ।
ਮੰਮੀ, ਦੋ ਕੁ ਸੂਟ ਲਿਆਉਣੇ ਸੀ ਤੇ ਨਾਲੇ ਤੁਸੀਂ ਦੱਸ ਦਿਓ ਮੈਨੂੰ, ਤੁਹਾਡਾ ਵੀ ਲਿਆਵਾਂ ਸੂਟ?
ਚੱਲ ਕੋਈ ਨਹੀਂ ਪੁੱਤ, ਤੂੰ ਆਪਣੇ ਲੈ ਆ।
ਨਹੀਂ ਨਹੀਂ ਮੰਮੀ, ਤੁਹਾਨੂੰ ਵੀ ਪਤਾ ਹੁਣ ਗਰਮੀ ਆਉਣ ਡਈ ਆ, ਸਾਰੇ ਸਿਆਲ ਵਾਲੇ ਹੀ ਸੂਟ ਵਾ।
ਇਹ ਤਾਂ ਤੇਰੀ ਗੱਲ ਠੀਕ ਆ, ਚੱਲ ਵੇਖ ਲਈ ਜੇ ਚੰਗੇ ਆਏ ਹੋਣਗੇ ਨਾ, ਇੱਕ ਅੱਧਾ ਮੇਰਾ ਲੈ ਆਵੀਂ।
ਕੋਈ ਗੱਲ ਨਹੀਂ, ਮੈਂ ਲੈ ਆਉਂਗੀ।
ਤੇ ਮੈਂ ਆਵੇ ਚਾਹ ਲੱਗੀ ਆ ਪਾਉਣ, ਬਣ ਗਈ ਆ ਚਾਹ, ਤੇ ਬਹਿ ਤੂੰ ਤੇ ਮੈਂ ਚਾਹ ਲੈ ਕੇ ਆਈ, ਚਾਹ ਪੀ ਲਈਏ ਸਾਰੇ ਜਣੇ।
ਚਲੋ ਲੈ ਆਓ, ਚਲੋ ਠੀਕ ਆ।
ਗੱਲ ਤੇ ਕੁੜੀ ਦੀ ਵੀ ਠੀਕ ਆ। ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਇਹਦੀ ਚਾਚੀ ਦੱਸ ਪਾਉਣ ਡਈ ਸੀ ਵੀ ਕੁੜੀ ਹੈਗੀ ਆ ਕੋਈ, ਉਹਨੂੰ ਪੁੱਛਣੀ ਆ ਵੀ ਜੇ ਤੇਰੇ ਤੱਕ 'ਚ ਹੈਗੀ ਆ ਨਾ ਤੇ ਕਰਵਾ ਰਿਸ਼ਤਾ। ਕਰਨਾ ਤਾਂ ਹੈ ਹੀ ਆ ਹੁਣ ਵੀ ਤੇ ਛੇ ਮਹੀਨਿਆਂ ਨੂੰ ਵੀ ਇਹਨੂੰ ਰੱਸੀ ਪਊਗੀ। ਅੱਜ ਕੱਲ ਮਾਹੌਲ ਨਹੀਂ ਚੰਗਾ, ਮੁੰਡੇ ਏਦਾਂ ਆਵਾਜ਼ ਮਾਰ ਕੇ ਲੈ ਜਾਂਦੇ ਆ ਬਾਹਰ, ਕਈ ਦੀਆਂ ਕਈ ਵਾਰਦਾਤਾਂ ਹੋ ਜਾਂਦੀਆਂ, ਘਰ ਪਤਾ ਹੀ ਨਹੀਂ ਹੁੰਦਾ ਕਿ ਕੀ ਬਣ ਡਿਆ ਵਾ।
ਮੇਰੀ ਗੱਲ ਸੁਣ, ਤੂੰ ਫੋਨ ਕਿਉਂ ਨਹੀਂ ਚੁੱਕਣ ਦੀ?
ਫੋਨ ਮੈਂ ਕੀ ਚੁੱਕਣਾ ਆ, ਤੁਹਾਨੂੰ ਪਤਾ ਤੇ ਸਹੀ ਆ, ਫੋਨ ਘਰੇ ਇੱਕੋ ਹੀ ਆ, ਉਹ ਮੰਮੀ ਕੋਲ ਰਹਿੰਦਾ ਆ ਤੇ ਮੈਂ ਫੋਨ ਕਿੱਥੋਂ ਕਰਾਂ ਤੁਹਾਨੂੰ?
ਹਾਂ, ਤੇ ਤੂੰ ਆਪਣੇ ਕੋਲ ਰੱਖਿਆ ਕਰ। ਹਾਂ, ਘਰ ਤੇ ਰਹਿਣਾ ਹੁੰਦਾ ਤੂੰ।
ਦੱਸ, ਤੁਸੀਂ ਗੱਲਾਂ ਕਿੱਦਾਂ ਦੀਆਂ ਕਰਨ ਦੇ, ਮੈਂ ਕਿੱਦਾਂ ਆਪਣੇ ਕੋਲ ਰੱਖ ਲਾਂ?
ਉਹ ਚੱਲ ਇਹ ਆ ਬੰਦਾ ਵੇਖ ਕੇ ਕਰਦੇ। ਤੂੰ ਕਿੰਨੇ ਚਿਰਾਂ ਬਾਅਦ ਫੋਨ ਕੀਤਾ ਮੁੜ ਕੇ ਮੈਨੂੰ?
ਦੱਸ, ਜਦੋਂ ਮੰਮੀ ਕਿਤੇ ਗਏ ਹੋਣ ਤੇ ਮੈਂ ਫੇਰ ਹੀ ਫੋਨ ਕਰਾਂ, ਮੰਮੀ ਤੇ ਚੌਵੀ ਘੰਟੇ ਘਰੇ ਰਹਿੰਦੇ ਆ।
ਤੇ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਫੋਨ ਲਿਆ ਦਾਂ ਤੇ ਰੱਖ ਲੇਂਗੀ? ਮੈਂ ਤੈਨੂੰ ਫੋਨ ਲਿਆ ਦਿੰਦਾ ਵਾ ਕੋਈ।
ਉਹ ਨਹੀਂ ਨਹੀਂ, ਮੈਂ ਨੀ ਗਾ ਫੋਨ ਰੱਖਣਾ, ਮੈਨੂੰ ਘਰੋਂ ਕਢਾਉਣਾ ਆ।
ਉਹ ਯਾਰ ਮੈਨੂੰ ਨੀ ਗਾ ਇਸ ਗੱਲ ਦਾ ਪਤਾ, ਗੱਲ ਹੁੰਦੀ ਨਹੀਂ ਆ ਸਾਡੀ, ਮੰਮੀ ਤੇਰੀ ਫੋਨ ਨੀ ਗਾ ਛੱਡਦੀ।
ਮੈਂ ਨੀ ਗਾ ਫੋਨ ਰੱਖਣਾ, ਤੁਹਾਨੂੰ ਪਤਾ ਸਹੀ ਆ, ਕਰਨ ਵੀ ਘਰੇ ਰਹਿੰਦਾ ਆ।
ਉਹ ਕੋਈ ਗੱਲ ਨਹੀਂ, ਤੂੰ ਦੱਸਣਾ ਵਾ ਕਿਸੇ ਨੂੰ, ਮੈਂ ਉਹਦੀ ਸੈਟਿੰਗ ਸ਼ੂਟਿੰਗ ਕਰ ਦੂੰਗਾ ਤੈਨੂੰ, ਕਿਤੇ ਨਹੀਂ ਕਿਤੇ ਫੜੋ ਚੱਲੀ ਤੂੰ।
ਮੇਰੀ ਗੱਲ ਸੁਣ, ਆਪ ਤਾਂ ਤੁਸੀਂ ਇਕੱਲੇ ਘਰ ਰਹਿੰਦੇ ਆ ਤੇ ਸਾਡੇ ਘਰੇ ਹੁਣ ਕਰਨ ਵਾ, ਮੰਮੀ ਆ, ਤੇ ਕੀ ਦੱਸੋ ਮੈਂ ਕਰਾਂ?
ਉਹ ਕੋਈ ਗੱਲ ਨਹੀਂ ਯਾਰ, ਤੂੰ ਕਿਤਾਬਾਂ ਕਤੂਬਾਂ ਜਿਹਨਾਂ ਰੱਖ ਛੜੀ ਉਹਨੂੰ, ਜਦੋਂ ਛੁੱਟੀ ਹੁੰਦੀ ਉਦੋਂ ਗੱਲ ਤੇ ਕਰ ਲੈਂਦਾ ਬੰਦਾ।
ਉਹ ਮੇਰੇ ਕੋਲ ਨੀ ਬਾਬਾ ਇਹ ਵਾਲੇ ਕੰਮ ਹੁੰਦੇ, ਠੀਕ ਆ ਨਾ?
ਉਹ ਮੇਰੀ ਗੱਲ ਸੁਣ, ਕਿਸੇ ਨੂੰ ਪਤਾ ਤਾਂ ਨਹੀਂ ਲੱਗਾ ਫੋਨ ਜਦੋਂ ਮੈਂ ਕੀਤਾ ਸੀ?
ਫੋਨ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਕਿ ਜੇ ਮੈਂ ਉਧਰੋਂ ਲਾਵਾਂ ਤੇ ਫੇਰ ਤੁਸੀਂ ਕਰਿਆ ਕਰੋ, ਤੁਸੀਂ ਫੜਾਉਣਾ ਵਾ ਵੇਖਿਓ ਕਿੱਦਣ।
ਆਹੋ, ਉਹ ਮੈਂ ਘਰੋਂ ਤਿਆਰ ਹੋ ਕੇ ਨਿਕਲਿਆ ਸੀ ਤੇ ਮੈਂ ਕਿਹਾ ਚੱਲ ਫੋਨ ਕਰ ਲੈਣਾ ਵੀ ਕਿੰਨੇ ਕੁ ਵਜੇ ਆਉਣਾ।
ਮੈਂ ਨੀ ਗਾ ਜਾਣਾ ਹੈਗਾ, ਮੈਂ ਚੱਲੀ ਆ ਸਹੇਲੀ ਘਰੇ।
ਉਹ ਰਹਿਣ ਦੇ ਗਾਂ, ਤੂੰ ਚੱਲ ਗਾ ਚੱਲੀਏ, ਛੇਤੀ ਆ ਜਾਂਗੇ।
ਉਹ ਮੈਨੂੰ ਨੀ ਪਤਾ, ਜੇ ਕਰਨ ਆ ਗਿਆ ਨਾ ਤਾਂ ਉਹਨੇ ਗੁੱਸੇ ਹੋਣਾ ਵਾ ਮੁੜ ਕੇ।
ਉਹ ਗਿਆ ਕਿੱਥੇ ਆ?
ਉਹ ਵੀ ਇੱਧਰ ਕਿਤੇ ਬਾਹਰ ਨੂੰ ਹੀ ਗਿਆ, ਅੱਡੇ ਵੱਲ ਨੂੰ ਹੀ।
ਉਹ ਕੋਈ ਗੱਲ ਨਹੀਂ, ਤੂੰ ਬਹਿ, ਉਹ ਅਸੀਂ ਪਰੇ ਜਾਣਾ ਵਾ, ਸ਼ਹਿਰ ਵੱਲ ਨੂੰ ਚੱਲ ਜਾਂਗੇ।
ਚੱਲ।
ਬਹਿ, ਛੇਤੀ ਆ ਜਾਂਗੇ।
ਮੰਮੀ, ਦੀਦੀ ਨੂੰ ਲੱਭਣ ਦੇ ਘਰ ਕਿੱਥੇ ਗਏ ਆ?
ਹਾਂ। ਮੈਂ ਉਹ ਜੋਤ ਦਾ ਹੈਗਾ ਸੀ ਉਹ ਕੋਈ ਕੰਮ ਸਕੂਲ ਦਾ, ਤੇ ਉਹ ਉਹਨੇ ਫੋਨ ਕੀਤਾ ਈ ਉਹ ਭਈ ਮੈਨੂੰ ਕੰਮ ਦਾ ਪਤਾ ਨਹੀਂ ਲੱਗਣ ਡਿਆ, ਮੈਨੂੰ ਦੱਸ ਜਾਣ ਕੇ।
ਅੱਛਾ।
ਵੀ ਆ ਗਈ ਤੇ ਹੁਣੇ ਹੀ ਆ, ਅਜੇ ਥੋੜਾ ਚਿਰ ਹੀ ਹੋਇਆ, ਪੰਜ ਕੁ ਮਿੰਟ ਹੀ ਹੋਏ ਆ, ਤੇ ਮੈਂ ਆਖਿਆ ਸੀ ਛੇਤੀ ਆ ਜੀ।
ਤੇ ਕਦੋਂ ਕਦੇ ਗਏ ਆ? ਤੇ ਤੁਸੀਂ ਨਾਲ ਚੱਲ ਜਾਣਾ ਸੀ ਮੰਮੀ।
ਮੈਂ ਪੁੱਤ ਇਹ ਵੀ ਗੱਲ ਕਹੀ ਸੀ ਭਈ ਮੈਂ ਤੇਰੇ ਨਾਲ ਹੀ ਚੱਲਨੀ ਆ, ਤੇ ਆਂਦੀ ਤੂੰ ਓਨਾ ਚਿਰ ਘਰ ਕੋਈ ਕੰਮ ਕਰ ਲਾ ਤੇ ਮੈਂ ਪੰਜਾਂ ਮਿੰਟਾਂ 'ਚ ਕੰਮ ਦੱਸ ਕੇ ਤੇ ਆ ਜਾਣਾ ਵਾ।
ਹਾਂ। ਹਾਂ। ਉਹ ਮੰਮੀ, ਤੁਹਾਨੂੰ ਵੀ ਪਤਾ ਰਾਹ ਕਿੱਦਾਂ ਦਾ ਵਾ।
ਹੂੰ ਹੂੰ ਮੈਂ ਕਿਹਾ ਸੀ ਪੁੱਤ, ਕਿਹਾ ਸੀ ਮੈਂ ਪੁੱਤ ਉਹਨੂੰ, ਇਹ ਗੱਲ ਮੰਨੀ ਨਹੀਂ ਮੇਰਾ ਆਖਾ, ਆਂਦੀ ਮੈਂ ਛੇਤੀ ਆ ਜਾਣਾ ਵਾ, ਕੋਈ ਗੱਲ ਨਹੀਂ, ਮੈਂ ਕਿਹੜਾ ਬਹੁਤਾ ਟਾਈਮ ਲਾਉਣਾ ਵਾ।
ਐਵੇਂ ਤੁਸੀਂ ਇਕੱਲੇ ਜਾਣ ਦਿੱਤਾ ਉਹਨਾਂ ਨੂੰ। ਉਹ ਚਲੋ ਕੋਈ ਗੱਲ ਨਹੀਂ, ਆ ਜਾਂਦੇ ਆ।
ਤੇ
ਜੇ ਹਨੇਰਾ ਹੋਊਗਾ ਨਾ ਫਿਰ ਮੈਂ ਹੀ ਚੱਲ ਜੂੰਗਾ ਲੈਣ।
ਆਹੋ, ਮੈਂ ਤਾਂ ਕਿਹਾ ਹਨੇਰਾ ਨਾ ਕਰੀਂ ਕੁੜੀਏ, ਭਰਾ ਤੇਰੇ ਨੇ ਗੁੱਸੇ ਹੋਣਾ ਹੀ ਆਣ ਕੇ ਮੈਨੂੰ।
ਹੂੰ ਹੂੰ। ਉਹ ਚਲੋ ਕੋਈ ਗੱਲ ਨਹੀਂ, ਆ ਜਾਣਗੇ ਫਿਰ ਛੇਤੀ।
ਆਹੋ, ਤੇ ਨਾਲੇ ਗੱਲ ਸੁਣ ਮੇਰੀ, ਉਹ ਕੱਪੜਿਆਂ ਵੱਲੋਂ ਜਿਹੜਾ ਕਹਿਣ ਡਈ ਉਹਦਾ ਕੀ ਕਰਨਾ ਫਿਰ?
ਹਾਂਜੀ।
ਆਂਦੀ ਸੂਟ ਦੋ ਮੈਨੂੰ ਲਿਆ ਦਿਓ ਗਰਮੀਆਂ ਵਾਲੇ।
ਕੋਈ ਗੱਲ ਨਹੀਂ ਮੰਮੀ, ਲਿਆ ਦਿੰਦੇ ਆ, ਪਰ ਇੱਕ ਗੱਲ ਆ, ਜਾਣਾ ਆੜ੍ਹਤੀਏ ਕੋਲ ਪੈਣਾ ਵਾ, ਪੈਸੇ ਤਾਂ ਘਰ ਹੈ ਨਹੀਂ ਆ ਤੇ ਉਹਦੇ ਅੱਗੇ ਵੀ ਪੈਸੇ ਦੇਣ ਵਾਲੇ ਆ।
ਹੂੰ ਕਣਕ ਤੇ ਖਾਧੀ ਜਾਣੀ ਏਦਾਂ ਹੀ, ਤੇ ਘਰ ਕੀ ਬਚਣਾ ਸਾਨੂੰ।
ਉਹ ਚਲੋ ਕੋਈ ਗੱਲ ਨਹੀਂ, ਗੱਲ ਤੇ ਦੀਦੀ ਦੀ ਵੀ ਸਹੀ ਆ ਤੇ ਦੋ ਕੁ ਸੂਟ ਹੀ ਆ ਉਹਨਾਂ ਕੋਲ। ਮੈਂ ਨਾ ਜਾਂਦਾ ਇੱਦਾਂ ਕਰਦਾ ਆੜ੍ਹਤੀ ਵੱਲ ਤੇ ਉਹਦੇ ਕੋਲ ਪੈਸੇ ਪੂਸੇ ਲਿਆ ਕੇ ਨਾ ਤੇ ਲਿਆ ਦਿੰਦੇ ਫਿਰ ਸੂਟ ਦੋ ਕੁ।
ਚੱਲ ਫਿਰ ਲੈ ਆਵੀਂ ਫਿਰ ਪੁੱਛ ਕੇ ਤੇ ਚੱਲ ਲਿਆ ਦਿੰਦੇ ਹਾਂ, ਹਿਸਾਬ ਦੇ ਲੈ ਆਵਾਂਗੇ, ਬਹੁਤੇ ਮਹਿੰਗੇ ਨਾ ਨਾ ਲਵਾਂਗੇ ਪੁੱਤ, ਆਪਣਾ ਟਾਈਮ ਪਾਸ ਕਰਨਾ, ਗਰਮੀਆਂ ਦੇ ਦਿਨ ਨੇ, ਚਲੋ ਸਸਤੇ ਆ ਜਾਣੇ।
ਕਿੰਨੇ ਕੁ ਦੇ ਆ ਜਾਣਗੇ ਦੋ, ਤੁਸੀਂ ਦੱਸ ਦਿਓ ਨਾ ਮੈਨੂੰ, ਫਿਰ ਮੈਂ ਉਸ ਹਿਸਾਬ ਨਾਲ ਪੈਸੇ ਲੈ ਆਉਂਗਾ।
ਆ ਜਾਣੇ ਹਿਸਾਬ ਦੇ, ਹਜ਼ਾਰ ਹਜ਼ਾਰ ਦਾ ਆ ਜੂਗਾ, ਘੱਟ ਲੈ ਲਾਂਗੇ ਥੋੜ੍ਹੇ ਜਿਹੇ।
ਮੰਮੀ, ਹਜ਼ਾਰ ਹਜ਼ਾਰ ਦਾ? ਮੰਮੀ ਮੇਰੀ ਗੱਲ ਸੁਣੋ, ਜਾਣਾ ਤੇ ਇਹਨਾਂ ਨੇ ਕਾਲਜ ਹੀ ਹੁੰਦਾ ਵਾ, ਕੋਈ ਪੰਜ ਛੇ ਸੌ ਦਾ ਵੇਖ ਲਓ, ਐਵੇਂ ਆਪਾਂ ਇੰਨੇ ਮਹਿੰਗੇ ਲਿਆਉਣੇ ਆ।
ਹੂੰ ਆਹੋ ਤੇ ਹੋਰ। ਨਹੀਂ ਉਹ ਵੀ ਬੜਾ ਸੋਹਣਾ, ਪੰਜ ਛੇ ਸੌ ਦਾ ਵੀ ਸੋਹਣਾ ਆ ਜਾਂਦਾ ਵਾ।
ਆਹੋ।
ਇਹ ਤਾਂ ਹੁਣ ਕੁੜੀਆਂ ਉੱਦਾਂ ਜਾਣ ਕੇ ਕਰਦੀਆਂ ਵੀ ਇੰਨੇ ਵਾਲਾ ਲੈਣਾ ਤੇ ਇੰਨੇ ਵਾਲਾ, ਮੈਂ ਆਖਣਾ ਵੀ ਨਹੀਂ, ਹਜ਼ਾਰ ਦੇ ਵਿੱਚ ਦੋ ਸੂਟ ਬਣਾ ਦਾਂਗੇ ਤੈਨੂੰ, ਗੱਲ ਮੁੱਕੀ।
ਆਹ ਕੋਈ ਗੱਲ ਨਹੀਂ, ਮੈਂ ਇੱਦਾਂ ਕਰਦਾ ਵਾਂ ਵੀ ਉਹਦੇ ਕੋਲ ਨਾ ਪੰਜ ਹਜ਼ਾਰ ਰੁਪਇਆ ਲੈ ਆਉਂਦਾ ਵਾਂ, ਬਾਹਰ ਘਰ ਦਾ ਵੀ ਸੌਦਾ ਸੂਦਾ ਲਿਆਉਣਾ ਪੈਂਦਾ ਵਾ।
ਆਹ ਆਹ ਆਹੋ, ਘਰ ਵੀ ਲੋੜ ਪੈਂਦੀ ਹੈ ਪੁੱਤ।
ਆਹ ਆਟਾ ਊਟਾ ਹੈਗਾ ਵੇਖ ਲਓ, ਮੈਂ ਫਿਰ ਜਾਣਾ ਅੱਡੇ 'ਤੇ, ਮੈਂ ਲੈ ਆਉਂਦਾ ਵਾਂ।
ਆਟਾ ਵੀ ਹੈ ਨੀ ਗਾ, ਆਟਾ ਮੁੱਕਾ, ਆਖਣ ਡਈ ਆਟਾ ਥੋੜਾ ਨਿਕਲਿਆ ਵਾ, ਤੇ ਜਾਂ ਫਿਰ ਉਧਰੋਂ ਚਾਚੀ ਆਪਣੀ ਵੱਲੋਂ ਥੋੜਾ ਜਿਹਾ ਉਧਾਰਾ ਲੈ ਆ, ਮੁੜ ਕੇ ਫਿਰ ਕੱਲ ਪਿਹਾ ਲਿਆਵੀਂ।
ਉਹ ਮੰਮੀ, ਮੈਂ ਨਹੀਂ ਉਹਨਾਂ ਘਰ ਜਾਣਾ, ਤੁਹਾਨੂੰ ਵੀ ਪਤਾ ਵਾ ਜੇ ਮੈਂ ਉਹਨਾਂ ਘਰ ਗਿਆ ਨਾ ਉਹਨਾਂ ਨੇ ਮੈਨੂੰ ਸੌ ਸੌ ਗੱਲ ਕਰਨੀ ਹੈ।
ਹੂੰ ਫਿਰ ਏਦਾਂ ਕਰ, ਚੁੱਪ ਕਰਕੇ ਤੇ ਚੱਕੀ ਤੋਂ ਲੈ ਆ ਦਾਣੇ, ਉੱਥੇ ਛੱਡ ਆ ਦਾਣੇ, ਛੱਡ ਆ ਤੇ ਆਟਾ ਲੈ ਆ ਉੱਥੋਂ, ਫਿਰ ਜਦੋਂ ਪੀਸ ਜੂਗਾ ਤੇ ਕਟਾਵਾਂਗੇ, ਠੀਕ ਆ ਨਾ?
ਆਹ ਇੱਦਾਂ ਕਰਦਾ। ਚਲੋ ਕੋਈ ਗੱਲ ਨਹੀਂ, ਮੈਂ ਇੱਦਾਂ ਕਰਦਾ ਵਾਂ ਵੀ ਪੈਸੇ ਨਾਲ ਲੈ ਜਾਂਦਾ ਨਾ ਉੱਥੋਂ ਆੜ੍ਹਤੀ ਕੋਲ ਲੈ ਕੇ ਤੇ ਉੱਥੋਂ ਪੰਜ ਕਿੱਲੋ ਆਟਾ ਲੈ ਆਉਂਦਾ ਵਾਂ ਤੇ ਕਣਕ ਦੇ ਆਉਂਦਾ।
ਆਹੋ। ਚੱਲ ਏਦਾਂ ਕਰ ਲੈ, ਠੀਕ ਆ, ਚੱਲ ਏਦਾਂ ਕਰ ਲੈ ਪੁੱਤ।
ਚਲੋ ਬਹੁਤ ਹੀ ਇੱਥੇ ਫਿਰ ਮੈਂ ਕੱਢ ਲਾਂ ਕਣਕ।
ਚੰਗਾ ਚੰਗਾ, ਚੱਲ ਜਾ ਕੱਢ ਲੈ। ਆਹ ਮੁੰਡਾ ਵਿਚਾਰਾ ਵੀ ਕੀ ਕਰੇ, ਸਾਰੇ ਫਿਕਰ ਤੇ ਉਹਦੇ ਸਿਰ ਤੇ ਨੇ। ਹੁਣ ਮੈਂ ਤਾਂ ਕਾਹੇ ਜੋਗੀ ਨਹੀਂ, ਜੋ ਕਰਨਾ ਉਹਨੇ ਵਿਚਾਰੇ ਨੇ ਕਰਨਾ, ਕਦੀ ਆੜ੍ਹਤੀਏ ਵੱਲ ਜਾ, ਕਦੀ ਪੈਲੀ ਵੱਲ ਜਾ, ਕਦੀ ਕੁਛ ਕਰ। ਚਲੋ ਕੀ ਕਰਨਾ ਫਿਰ, ਸਿਰ ਪਈ ਨੂੰ ਕਰਨਾ ਹੀ ਪੈਣਾ।
ਆ ਜਾਓ ਮੰਮੀ, ਬੈਠੇ ਜੇ?
ਬੈਠੇ ਆ ਗਏ ਪੁੱਤ?
ਹਾਂਜੀ ਮੰਮੀ, ਆ ਗਏ।
ਆ ਗਏ ਬਸ, ਟਾਈਮ ਹੀ ਲੱਗ ਗਿਆ ਤੇ।
ਚੱਲ ਕੋਈ ਗੱਲ ਨਹੀਂ, ਸ਼ਹਿਰ ਗਿਆ ਟਾਈਮ ਤੇ ਲੱਗ ਹੀ ਜਾਂਦਾ, ਬਹਿ ਜਾ।
ਬੈਠੇ ਬੈਠੇ।
ਲਿਆਵਾਂ ਪਾਣੀ ਤੁਹਾਡੇ ਵਾਸਤੇ?
ਨਹੀਂ ਨਹੀਂ, ਪਾਣੀ ਨਹੀਂ ਪੀਣਾ ਮੰਮੀ।
ਨਹੀਂ, ਪਾਣੀ ਤਾਂ ਨਹੀਂ ਪੀਣਾ। ਡੈਡੀ ਕਿੱਥੇ ਗਏ ਆ?
ਡੈਡੀ ਤੇਰੇ ਬੰਬੀ ਨੂੰ ਚਲ ਗਏ ਈ ਓ।
ਅੱਛਾ, ਤੇ ਚਾਹ ਪਾਣੀ ਪੀਂਦੇ ਕਿ ਨਹੀਂ?
ਚਾਹ ਕਿੰਨੇ ਖੜਨੀ, ਉਹ ਤੇ ਸ਼ਹਿਰ ਚਲ ਗਿਆ ਈ ਓ ਤੇ ਖੇਜ ਖੱਪ ਕੇ ਉਹਦੇ ਨਾਲ ਤੇ ਉਹ ਬੰਬੀ ਤੇ
ਲਵਲੀ
ਹਜੇ ਆਇਆ ਨਹੀਂ ਆਵੇ।
ਚਲ ਗਏ। ਕਿੱਥੇ ਆਇਆ ਵਾ ਜੇ?
ਉਹਨੂੰ ਛੁੱਟੀ ਅੱਜ ਮੰਮੀ?
ਕੀ ਤੈਨੂੰ ਦਲਜੀਤ ਦੱਸਾਂ, ਛੁੱਟੀ ਤੇ ਹੈਗੀ ਆ, ਪਰ ਉਹਨੂੰ ਇੰਨੀ ਅਕਲ ਨਹੀਂ ਵੀ ਛੁੱਟੀ ਵਾਲੇ ਦਿਨ ਹੀ ਪਿਓ ਦੇ ਨਾਲ ਕਿਤੇ ਹੱਥ ਪੜੱਥੀ ਪਵਾ ਦਾ, ਕੰਮ ਕਰਾ ਦਾ ਕੋਈ। ਕਦੀ ਕਿਸੇ ਮੁੰਡੇ ਦਾ ਫੋਨ ਆ ਗਿਆ, ਕਦੀ ਕਿਸੇ ਮੁੰਡੇ ਦਾ ਫੋਨ ਆ ਗਿਆ, ਮੂੰਹ ਚੁੱਕਦਾ ਤੇ ਤੁਰ ਪੈਂਦਾ ਵਾ।
ਮੰਮੀ, ਮੈਂ ਤੇ ਕਹਿੰਦਾ ਚੰਗਾ ਨਹੀਂ ਲੱਗਦਾ, ਉਹਨੇ ਵਿਗੜ ਜਾਣਾ ਹੀ ਆ, ਉਹਨੂੰ ਸਮਝਾ ਲਓ ਟਾਈਮ ਨਾਲ।
ਪੁੱਤ ਮੈਂ ਤੇ ਬੜਾ ਕਹਿੰਦੀ ਆ, ਡੈਡੀ ਤੇਰੇ ਵੀ ਆ ਜਾ ਕੇ ਮੇਰੇ ਦੁਆਲੇ ਹੋ ਜਾਂਦੇ ਆ। ਮੈਂ ਤੇ ਜੇ ਪੰਜ ਸੌ ਮੰਗਦਾ ਤਾਂ ਦੋ ਸੌ ਦਿੰਨੀ ਆ ਵੀ ਮੁੰਡਿਆਂ ਵਿੱਚ ਜਾ ਕੇ ਵਿਗੜ ਨਾ ਜਾਵੇ।
ਫੋਨ ਵੀ ਨਹੀਂ ਕੀਤਾ ਉਹਨੇ ਕਦੋਂ ਆਉਣਾ?
ਨਾ, ਫੋਨ ਉਹਨੇ ਕੀਤਾ ਹੀ ਨਹੀਂ।
ਤੁਸੀਂ ਕਰਕੇ ਪੁੱਛ ਲੈਣਾ ਸੀ ਨਾ।
ਜੇ ਮੈਂ ਕੀਤਾ ਨਾ ਤਾਂ ਘਰ ਆਣ ਕੇ ਕਹਿਣਾ, ਮਾਤਾ ਤੂੰ ਤਾਂ ਜਾਨ ਹੀ ਖਾ ਲੈਣੀ, ਘੜੀ ਘੜੀ ਫੋਨ ਕਰਦੀ ਆ। ਕੀ ਕਰਾਂ ਮੈਂ?
ਚਲੋ ਮੇਰੀ ਗੱਲ ਸੁਣੋ, ਤੁਸੀਂ ਚਾਹ ਬਣਾ ਕੇ ਦਿਓ, ਮੈਂ ਚਾਹ ਲੈ ਕੇ ਦਿੰਦਾ ਵਾਂ ਕੱਪੜੇ ਲਾ ਕੇ।
ਚੱਲ ਕੋਈ ਨਹੀਂ, ਮੈਂ ਬਣਾਉਣੀ ਚਾਹ, ਨਾਲੇ ਤੁਸੀਂ ਪੀ ਲਓ ਘੁੱਟ ਤੇ ਨਾਲੇ ਜਾ ਡੈਡੀ ਆਪਣੀ ਦੇ ਫੜਾਇਆ ਤੇ ਲੈਣ ਦੇ ਪੁੱਤ ਸੂਟ ਫਿਰ।
ਠੀਕ ਹੈ।
ਹਾਂਜੀ ਮੰਮੀ, ਲੈ ਆਏ ਸੂਟ ਤੇ ਮੰਮੀ ਪਸੰਦ ਨਹੀਂ ਆਉਣ ਡੇ ਸੀ।
ਹਾਂ।
ਤੇ ਗਰਮੀ ਵਾਲੇ ਕਹਿੰਦੇ ਹਜੇ ਆਏ ਨਹੀਂ ਆ ਵਧੀਆ ਸੂਟ।
ਅੱਛਾ।
ਤੇ ਮੈਂ ਕੱਢਣੇ ਜਿਹੜਾ ਦਿੱਤਾ ਸੀ ਸੂਟ, ਉਹ ਤੇ ਮੈਂ ਲੈ ਆਈ ਆ।
ਲੈ ਆਹ ਤੇ ਬੜਾ ਸੋਹਣਾ ਕੱਢਿਆ ਵਾ।
ਬੜਾ ਸੋਹਣਾ ਕੱਢ ਕੇ ਦਿੱਤਾ ਉਹਨਾਂ ਨੂੰ।
ਆਹ ਵੇਖ ਰੰਗ ਕਿੱਦਾਂ ਸੱਜੇ ਹੀ ਇਹਦੇ ਉੱਤੇ, ਹੈਨਾ?
ਹਾਂਜੀ। ਤੇ ਮੈਂ ਚੱਲ ਗਰਮੀਆਂ ਵਾਲੇ ਫੇਰ ਚੱਲ ਜਾਂਗੇ, ਤੁਹਾਨੂੰ ਨਾਲ ਲੈ ਜਾਊਂਗੀ, ਨਾਲ ਤੁਸੀਂ ਲੈ ਆਇਓ।
ਚੱਲ ਕੋਈ ਨਹੀਂ, ਫੇਰ ਫੇਰਾ ਵਾਜੂਗਾ। ਆਹ ਤੇ ਬਹੁਤਾ ਹੀ ਸੋਹਣਾ ਲੱਗਾ ਈ ਓ।
ਹਾਂਜੀ, ਮੈਂ ਚੱਲ ਹੁਣ ਆਏ ਤੇ ਹੈਗੇ, ਉਹ ਵੀ ਲੈ ਜਾਂਦੇ ਆ ਜੇ ਕੱਢਿਆ ਹੋਊਗਾ ਤੇ।
ਤੇ ਇਹਦੇ ਨਾਲ ਚੁੰਨੀ ਲੈ ਆਉਂਦੀ ਓ ਤੂੰ।
ਚੁੰਨੀ ਫੇਰ ਲੈਵਾਂਗੇ ਜਾ ਕੇ, ਹੁਣ ਟਾਈਮ ਲੱਗ ਗਿਆ ਕਿੰਨਾ ਹੀ।
ਸੂਟ ਸੋਹਣਾ ਵਾ, ਚੁੰਨੀ ਹੁਣ ਕਾਲੀ ਲਵੀ ਨਾਲ।
ਨਹੀਂ ਨਹੀਂ, ਕਾਲੀ ਲਾਉਂਗੀ ਨਾਲ।
ਕਾਲੀ ਲੈ ਕੇ ਨਾ ਇਦਾਂ ਦੀ ਲੈਸ ਲਾ ਲਈ, ਸੋਹਣੀ ਲੱਗਣੀ ਆ।
ਹਾਂਜੀ, ਮੈਂ ਚੱਲ ਗਰਮੀ ਵਾਲੇ ਫੇਰ ਬਣਾ ਲਾਂਗੇ।
ਆਹ ਤੇ ਬੜਾ ਵਧੀਆ ਵਾ। ਆਹ ਚੱਲ ਇਹ ਵੀ ਵੇਖ ਲੈ, ਸਵਾਉਣਾ ਤਾਂ ਸਵਾ ਲਾ, ਜੇ ਨਹੀਂ ਅਜੇ ਸਵਾਉਣਾ ਤਾਂ ਰੱਖ ਲਾ, ਚੜ੍ਹਦੇ ਸਿਆਲ ਸਵਾ ਲਈ, ਹੁਣ ਤੇ ਦਿਨ ਗਏ ਹੀ ਆ ਪਾਉਣ ਵਾਲੇ।
ਆਹੋ ਚਲੋ। ਹਾਂਜੀ, ਵੇਖੀ ਜਾਊਗੀ। ਮੈਂ ਚੱਲ ਲੈ ਆਉਣੀ ਆ, ਕੱਢਿਆ ਹੋਊਗਾ ਨਾ ਤੇ ਸਿਆਲ ਚ ਕੱਢ ਕੇ ਬੰਦਾ ਸਵਾ ਲੈਂਦਾ ਵਾ।
ਹੋਰ ਆਹ ਤੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ ਤੇ ਪੈ ਜਾਂਦਾ ਵਾ।
ਹਾਂਜੀ, ਸਹੀ ਗੱਲ ਵਾ।
ਚੱਲ ਤੁਸੀਂ ਵੇਖੋ ਤੇ ਮੈਂ ਵੀ ਚਾਹ ਬਣਾਵਾਂ, ਨਾਲੇ ਤਾਂ ਤੁਸੀਂ ਪੀ ਲਓਗੇ ਕੱਪ।
ਬਹਿ ਜਾਓ ਤੁਸੀਂ, ਕੋਈ ਗੱਲ ਨਹੀਂ, ਚਾਹ ਬਣਾ ਦਿੰਦੇ ਆ। ਤੇ ਮੰਮੀ, ਲਵਲੀ ਜ਼ਿਆਦਾ ਵਿਗੜਦਾ ਜਾਂਦਾ ਵਾ।
ਮੈਂ ਸੰਦੀਪ ਤੈਨੂੰ ਕੀ ਦੱਸਾਂ, ਮੈਂ ਤਾਂ ਬੜਾ ਕਹਿੰਨੀ ਆ ਤੇ ਮੈਂ ਵੀ ਆਪਣੇ ਦਿਮਾਗ ਤੋਂ ਕੰਮ ਲੈਣ ਡਈ ਹਾਂ ਵੀ ਜਿਹੜੀ ਗੱਲ ਤੂੰ ਮੈਨੂੰ ਜਾਣ ਲੱਗੀ ਨੇ ਕਹੀ ਨਾ, ਉਹ ਕੰਮ ਹੀ ਕਰਦੇ ਆ, ਏਦਾਂ ਨੀਗਾ ਇਹਨੇ ਮੰਨਣਾ ਹੈਗਾ।
ਮੁੰਡੇ ਕਿਹੜਾ ਸਿੱਧੀ ਮੱਤ ਦਿੰਦੇ ਹੁੰਦੇ ਆ, ਪੁੱਠੀ ਦੇਣੀ ਉਹਨਾਂ ਨੇ।
ਨਾਲੇ ਪੁੱਤ ਘਰੋਂ ਸੱਦ ਕੇ ਲੈ ਜਾਂਦੇ ਆ ਤੇ ਬਾਹਰ ਜਾ ਕੇ ਕੋਈ ਨਾ ਕੋਈ ਕਾਰਾ ਕਰ ਦੇਣਗੇ, ਅਸੀਂ ਕਿਹਦੇ ਮੂੰਹ ਵੱਲ ਵੇਖਣਾ ਵਾ? ਕਿੱਦਾਂ ਦਾ ਸਮਾਂ ਵਾ।
ਇਹ ਤੇ ਗੱਲ ਸਹੀ ਆ।
ਹੁਣ ਇੱਕੋ ਹੀ ਹੱਲ ਵਾ ਵੀ ਇਹਦਾ ਆਪਾਂ ਵਿਆਹ ਹੀ ਕਰਨਾ ਵਾ।
ਤੁਸੀਂ ਮਾਸੀ ਨੂੰ ਪੁੱਛੋ ਕੋਈ ਰਿਸ਼ਤਾ ਹੋਵੇ ਤੇ।
ਕੋਈ ਨਹੀਂ, ਮੈਂ ਕਰਦੀ ਆ ਫੋਨ, ਤੂੰ ਵੇਖ ਤੇ ਮੈਂ ਚਾਹ ਦਾ ਕੱਪ ਬਣਾਵਾਂ।
ਆਹੋ, ਤੁਸੀਂ ਕਰੋ ਮੈਂ। ਚਲੋ। ਠੀਕ।